ਅਜਨਾਲਾ ਦੇ ਦਿਨ ਦਿਹਾੜੇ ਸੁਨਿਆਰ ਦੀ ਦੁਕਾਨ ਤੇ ਗਨ ਪੁਆਇੰਟ ਤੇ ਹੋਈ ਵੱਡੀ ਲੁੱਟ। ਪਿਸਤੌਲ ਦੀ ਨੋਕ ਤੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਕੀਤੀ ਗਈ ਵੱਡੀ ਲੁੱਟ। ਮੌਕੇ ਤੇ ਕੀਤੀ ਲੁੱਟ ਦੀ ਸੀਸੀ ਵੀਡੀਓ ਸੀਸੀਟੀਵੀ ਵੀਡੀਓ ਆਈ ਸਾਹਮਣੇ। ਛੇ ਕਿਲੋ ਚਾਂਦੀ, ਬਾਰਾਂ ਤੋਲੇ ਸੋਨੇ ਦੇ ਗਹਿਣੇ ਅਤੇ ਪਚਾਸ ਹਜ਼ਾਰ ਰੁਪਇਆ ਕੈਸ਼ ਲੈ ਕੇ ਹੋਏ ਫਰਾਰ। ਪੁਲਿਸ ਦੇ ਵੱਡੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਅਜਨਾਲਾ ਸ਼ਹਿਰ ਵਿੱਚ ਅੰਦਰ ਅੱਜ ਦਿਨ ਦਿਹਾੜੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਗਨ ਪੁਆਇੰਟ ਉੱਤੇ ਇੱਕ ਸੋ ਸੋਨੇ ਦੀ ਦੁਕਾਨ ਉੱਤੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇੱਥੇ ਦੋ ਇਹ ਦੋ ਨੌਜਵਾਨ ਲੁਟੇਰੇ ਦੁ- ਦੁਕਾਨ ਅੰਦਰ ਦਾਖਲ ਹੋਏ। ਇਹਨਾਂ ਉਹਨਾਂ ਵੱਲੋਂ ਪਿਸਤੌਲ ਦੀ ਨੋਕ ਉੱਪਰ ਦੁਕਾਨਦਾਰ ਕੋਲੋਂ ਛੇ ਕਿਲੋ ਚਾਂਦੀ, ਬਾਰਾਂ ਤੋਲੇ ਸੋਨੇ ਦੇ ਗਹਿਣੇ ਅਤੇ ਕੈਸ਼ ਲੈ ਕੇ ਫਰਾਰ ਹੋ ਗਏ। ਉੱਥੇ ਹੀ ਘਟਨਾ ਸੰਬੰਧੀ ਪਤਾ ਚੱਲਣ ਤੇ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਸਮੇਤ ਹੋਰ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲਾ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਸੀਸੀਟੀਵੀ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੀੜਿਤ ਦੁਕਾਨਦਾਰ ਨੇ ਦੱਸਿਆ ਕਿ ਦੋ ਨਕਾਬਪੋਸ਼ ਲੁਟੇਰੇ ਉਹਨਾਂ ਦੀ ਦੁਕਾਨ ਉੱਤੇ ਆਏ, ਜਿਨ੍ਹਾਂ ਵੱਲੋਂ ਪਿਸਤੌਲ ਦੀ ਨੋਕ ਉੱਪਰ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਉਸ ਦੀ ਦੁਕਾਨ ਤੇ ਛੇ ਕਿਲੋ ਚਾਂਦੀ ਤੇ ਬਾਰਾਂ ਤੋਲੇ ਸਮੇਤ ਕੈਸ਼ ਲੈ ਕੇ ਫਰਾਰ ਹੋ ਗਏ ਨੇ। ਉਹਨਾਂ ਦੱਸਿਆ ਕਿ ਉਹਨਾਂ ਦੀ ਦੁਕਾਨ ਉੱਪਰ ਇੱਕ ਗ੍ਰਾਹਕ ਵੀ ਬੈਠਾ ਸੀਗਾ, ਜਿਨ੍ਹਾਂ ਦਾ ਉਸ ਵਿੱਚੋਂ ਛੇ ਤੋਲੇ ਸੋਨਾ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ। ਇਸ ਮੌਕੇ ਡੀਐਸਪੀ ਅਜਨਾਲਾ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੱਡੀ ਉੱਪਰ ਤਿੰਨ ਲੋਕ ਆਏ ਸਨ, ਜਿਨ੍ਹਾਂ ਵਿੱਚੋਂ ਦੋ ਲੋਕ ਲੋਕ ਮੂੰਹ ਬੰਨ੍ਹ ਕੇ ਦੁਕਾਨ ਦੇ ਅੰਦਰ ਦਾਖਲ ਹੋ ਗਏ, ਜਿਨ੍ਹਾਂ ਵੱਲੋਂ ਬਾਰਾਂ ਤੋਲੇ ਸੋਨਾ, ਪੰਜਾਹ ਹਜ਼ਾਰ ਰੁਪਏ ਤੇ ਚਾਂਦੀ ਲੈ ਕੇ ਫਰਾਰ ਹੋ ਗਏ ਨੇ, ਜਿਸ ਨੂੰ ਕਾਬੂ ਕਰਨ ਲਈ ਪੁਲਿਸ ਨੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ।
ਵੀਰ ਜੀ ਆਪਣਾ?
ਮੇਰਾ ਵੀਰ ਜੀ ਕੁਲਦੀਪ ਸਿੰਘ ਨਾਂ ਆ, ਦੀਪਕ ਜੂਲਰ ਡੇਰਾ ਰੋਡ 'ਤੇ ਮੇਰੀ ਦੁਕਾਨ ਆ, ਰਾਧਾ ਸੁਆਮੀ ਦੇ ਲਾਗੇ। ਇੱਥੇ ਅਸੀਂ ਬੈਠੇ ਹਾਂ, ਇੱਕ ਮੇਰੇ ਅ, ਵੀਰ ਜੀ ਅੰਗਰੇਜ਼ ਸਿੰਘ, ਉਹਨਾਂ ਦਾ ਸਮਾਨ ਇੱਥੇ ਪਿਆ ਸੀ। ਅਸੀਂ ਸਮਾਨ ਤੋਲਣ ਦੇ ਹਾਂ, ਸਮਾਨ ਉਹਨਾਂ ਬਣਾਉਣਾ ਸੀ ਅਤੇ ਦੋ ਅ, ਮੁੰਡੇ ਆਏ ਆ, ਉਹਨਾਂ ਨੇ ਮੂੰਹ ਬੱਧੇ ਸੀ ਅਤੇ ਆਉਂਦੇ ਨਾਂ ਲੈਂਦੇ ਵੀ ਜੀਵਨ ਫੌਜੀ ਨੂੰ ਜਾਣਦੇ ਜੋ? ਅਸੀਂ ਕਿਹਾ ਅਸੀਂ ਨਹੀਂ ਜੀਵਨ ਫੌਜੀ ਨੂੰ ਜਾਣਦੇ। ਅਤੇ ਨਾਲ ਹੀ ਉਹਨਾਂ ਪਿਸਤੌਲ ਕੱਢ ਕੇ ਅਤੇ ਸਮਾਨ ਫੜ ਲਿਆ ਅਤੇ ਨਾਲ ਆਂਦੇ ਵੀ ਅ, ਹੋਰ ਪੇਟੀ ਖੋਲ੍ਹੋ। ਮੁੜ ਕੇ ਸਾਨੂੰ ਅੰਦਰ ਵਾੜਤਾ। ਤਿੰਨਾਂ ਨੂੰ ਅੰਦਰ ਵਾੜਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਫਿਰ ਮੇਰੀ ਆ ਜਿਹੜੀ ਸੇਫ ਹੁੰਦੀ ਉਹ ਖੁਲ੍ਹਾਈ, ਇਕੱਲੀ ਇਕੱਲੀ ਚੀਜ਼ ਫੋਲੀ ਅਤੇ ਇੱਥੋਂ ਸਮਾਨ ਲੈ ਗਏ ਆ। ਤਕਰੀਬਨ ਬਾਰਾਂ ਤੇਰਾਂ ਤੋਲੇ ਸਮਾਨ ਆ, ਛੇ ਕਿਲੋ ਚਾਂਦੀ ਆ ਅਤੇ ਪੰਜਾਹ ਕੁ ਹਜ਼ਾਰ ਰੁਪਈਏ ਦੇ ਕਰੀਬ ਆ।
ਕਿੰਨੇ ਜਾਣੇ ਸੀ?
ਦੋ ਜਣੇ ਜੀ। ਉਹਨਾਂ ਦੇ ਗੱਡੀ 'ਚ ਸਾਲਟ ਪਈ ਆ।
ਕੋਲ ਵੀ ਹਥਿਆਰ ਹੈ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਕੋਲ ਹਥਿਆਰ ਸੀ, ਉਹਨਾਂ ਨੇ ਕੱਢਿਆ ਸੀ ਹਥਿਆਰ ਜੀ।
ਸੋ ਪੁਲਿਸ ਨੂੰ ਕੀਤਾ ਸੂਚਿਤ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ, ਉਸੇ ਟਾਈਮ ਤਕਰੀਬਨ ਆ ਗਏ ਨੇ, ਉਹ ਕਰ ਰਹੇ ਨੇ ਆਪਣੀ ਕਾਰਵਾਈ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਨੇ ਪ੍ਰਸ਼ਾਸਨ ਤੋਂ, ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨੇ ਵੀ ਇਹੋ ਜਿਹੀ ਗੁੰਡਾਗਰਦੀ ਨੂੰ ਨੱਥ ਪਾਓ ਅਤੇ ਕੋਈ ਨਾ ਕੋਈ ਦੁਕਾਨਦਾਰ ਤੇ ਸੇਫ ਰਵੇ। ਅਸੀਂ ਨੋਰਮਲ ਮਾੜੇ ਜਿਹੇ ਦੁਕਾਨਦਾਰ ਹਾਂ, ਇਹ ਤੋਂ ਤਾਂ ਸੇਫ ਹੋਏ ਸਕੇ। ਹੁਣ ਇਹਨਾਂ ਮੇਰੇ ਬੇਟੀ ਦਾ ਵਿਆਹ ਸੀ ਜੀ, ਇਹਨਾਂ ਦਾ ਸਮਾਨ ਪਿਆ, ਉਹ ਵੀ ਨਾਲ ਚਲ ਗਿਆ ਜੀ। ਸਾਢੇ ਛੇ ਤੋਲੇ ਇਹਨਾਂ ਦਾ ਸੀ।
ਟੋਟਲ ਕਿੰਨਾ ਸੀ?
ਟੋਟਲ ਤਕਰੀਬਨ ਬਾਰਾਂ ਤੋਲੇ ਸਮਾਨ।
ਹਾਂ, ਕਿੰਨੀ ਕੀਮਤ ਬਣਦੀ ਹੈ ਇਹਦੀ?
ਅੱਠ ਨੌ ਲੱਖ ਰੁਪਈਆ ਹੋਣਾ ਜੀ, ਕੋਈ ਚਾਂਦੀ ਦੀ ਹੋ ਗਈ।
ਕੋਈ ਤੁਹਾਨੂੰ ਪਹਿਲਾਂ ਕਿਸੇ ਰੈਕੀ ਕੀਤੀ ਹੋਵੇ, ਕੋਈ ਪਛਾਣ ਚ ਆਇਆ ਹੋਵੇ?
ਨਹੀਂ ਜੀ, ਨਹੀਂ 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 ਇੱਦਾਂ ਨਹੀਂ ਜੀ, ਨੋਰਮਲ ਹੀ ਆਏ ਆ, ਵੇਖ ਕੇ ਗੱਡੀ 'ਚ ਖਲੋ ਗਏ, ਕੋਈ ਇਹੋ ਜਿਹਾ ਨਹੀਂ ਕੁਝ ਵੀ।
ਕੋਈ ਪਛਾਣ ਚ ਵੀ ਨਹੀਂ ਆਇਆ?
ਨਹੀਂ ਜੀ, ਮੈਂ ਐਤਵਾਰ ਦੁਕਾਨ ਖੋਲ੍ਹਦਾ ਹੀ ਨਹੀਂ ਆ। ਇਹ ਵੀਰ ਜੀ ਹੋਣੀ ਆਉਣਾ ਸੀ ਅਤੇ ਤਾਂ ਹੀ ਦੁਕਾਨ ਖੋਲ੍ਹੀ ਆ।
ਕਿਸੇ 'ਤੇ ਕੋਈ ਸ਼ੱਕ ਹੈ?
ਨਹੀਂ ਜੀ, ਕਿਸੇ 'ਤੇ ਕੋਈ ਸ਼ੱਕ ਨਹੀਂ।
ਆ ਸਾਡੇ ਜੀ ਇੱਕ ਦੀਪਕ ਜਿਊਲਰ ਨੇ ਜੀ ਅਜਨਾਲਾ ਵਿੱਚ ਡੇਰਾ ਬਾਬਾ ਨਾਨਕ ਰੋਡ ਤੇ, ਤੇ ਇਹ ਅੱਜ ਇਹਨਾਂ ਨੇ ਆਪਣੀ ਦੁਕਾਨ ਖੋਲ੍ਹੀ ਹੋਈ ਸੀਗੀ ਤੇ ਇਹਨਾਂ ਕੋਲ ਅੰਗਰੇਜ਼ ਸਿੰਘ ਅ, ਰਾਏਪੁਰ ਤੋਂ ਜਿਹੜੇ ਇਹਨਾਂ ਦੇ ਕਸਟਮਰ ਆਏ ਸੀ। ਇਹ ਆਪਣੇ ਜਿਹੜਾ ਸੋਨੇ ਦਾ ਅ, ਜਿਹੜਾ ਲੈਣ ਦੇਣ ਕਰ ਰਹੇ ਸੀਗੇ ਤੇ ਅ, ਦੋ ਨੌਜਵਾਨ ਆਏ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ ਤੇ ਇੱਕ ਕਰੇਟਾ ਕਾਰ ਤੇ ਕੁੱਲ ਤਿੰਨ ਜਣੇ ਸੀਗੇ, ਇੱਕ ਡਰਾਈਵਰ ਬਾਹਰ ਰਿਹਾ ਤੇ ਦੋ ਜਣੇ ਜਿਹੜੇ ਆ ਇਹਦੇ ਅੰਦਰ ਆਏ ਨੇ। ਤਾਂ ਉਹਨਾਂ ਨੇ ਇਹਨਾਂ ਤੋਂ ਗਨ ਪੁਆਇੰਟ ਤੇ ਕੋਈ ਬਾਰਾਂ ਤੋਲੇ ਸੋਨਾ ਤੇ ਪੰਜਾਹ ਹਜ਼ਾਰ ਰੁਪਇਆ ਨਗਦ ਤੇ ਕੁਛ ਚਾਂਦੀ ਜਿਹੜੀ ਆ ਇਹਦੇ ਤੋਂ ਲੈ ਗਏ ਨੇ। ਤੇ ਅਸੀਂ ਮੌਕੇ ਤੇ ਪਹੁੰਚ ਕੇ ਸਾਡੀਆਂ ਟੀਮਾਂ ਜਿਹੜੀਆਂ, ਅਸੀਂ ਆਪਣਾ ਕੰਮ ਸ਼ੁਰੂ ਕਰਤਾ ਜੀ ਤੇ ਬਹੁਤ ਜਲਦੀ ਅਸੀਂ ਇਹਨੂੰ ਟ੍ਰੇਸ ਕਰਕੇ ਤੁਹਾਨੂੰ ਦੱਸ ਦਵਾਂਗੇ।